ਧੰਨ ਧੰਨ ਸ੍ਰੀ ਗੁਰੂ ਰਾਮਦਾਸ ਬਾਬਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ। ਆਪਾਂ ਅੱਜ ਬਣਾਉਣ ਚੱਲੇ ਆਂ ਜੀ ਸਬਜ਼ੀ, ਗਾਜਰਾਂ ਦੀ ਸਬਜ਼ੀ ਬਣਾਉਣੇ ਆ। ਵਿੱਚ ਪਾਉਣੇ ਆ ਜੀ ਭਖੜਾ। ਜਿਵੇਂ ਕਿ ਜੇ ਆਪਾਂ ਪਾਉਣੇ ਆ ਮੇਥੇ ਪਾ ਲਏ, ਮੇਥੀ ਪਾ ਲਈ, ਆਪਾਂ ਗਾਜਰਾਂ 'ਚ ਪਾਉਣੇ ਆ ਸਿਆਲਾਂ 'ਚ। ਤੇ ਆਪਾਂ ਹੁਣ ਭਖੜਾ ਪਾਵਾਂਗੇ। ਤੇ ਭਖੜਾ ਵਿੱਚ ਪਾ ਕੇ ਵੇਖਿਓ ਤੁਸੀਂ, ਬਹੁਤ ਸਵਾਦ ਬਣਦੀ ਆ ਤੇ ਬਾਕੀ ਸਿਰੇ ਸਿਹਤ ਲਈ ਚੰਗੀ ਆ ਇਹ। ਹਾਂਜੀ, ਆਪਾਂ ਹੁਣ ਕੱਟਣ ਲੱਗੇ ਆ ਭਖੜਾ। ਥੋੜਾ ਜਿਹਾ ਚੀੜਾ ਜ਼ਰੂਰ ਹੁੰਦਾ ਜੀ ਕੱਟਣ 'ਚ।
ਇੱਕ ਸਾਗ ਵਾਂਗੂ ਲੰਮਾ ਜਿਹਾ ਨਹੀਂ ਨਾ ਹੁੰਦਾ ਇਹ ਤਾਂ, ਆਪਾਂ ਉਹਦੇ ਵਾਂਗੂ ਤੋੜਨਾ ਪੈਂਦਾ।
ਇਹ ਫਿਰ ਕੱਚਾ ਕੱਚਾ ਉੱਤੋਂ ਉੱਤੋਂ ਤੋੜਨਾ ਪੈਂਦਾ ਨਾ, ਉਹਦੀਆਂ ਟੀਸੀਆਂ ਜਿਹੀਆਂ। ਕੋਈ ਕੋਈ ਤਾਂ ਜ਼ਿਆਦਾ ਹੀ ਚੀੜਾ ਹੈਗਾ, ਥੋੜਾ ਜਿਹਾ ਤਾਂ ਪੱਕਾ ਟੁੱਟ ਜੇ। ਹਾਂਜੀ, ਆਪਾਂ ਹੁਣ ਭਖੜਾ ਦਿੱਤਾ ਕੱਟ। ਹੁਣ ਆਪਾਂ ਗਾਜਰਾਂ ਕੱਟਣ ਲੱਗਦੇ ਆਂ ਜੀ। ਇੱਕ ਜੀ ਐਂ ਆ, ਭਖੜੇ ਦੀ ਭੁਰਜੀ ਬਣਾਉਣੇ ਆਪਾਂ, ਬਾਹਲੀ ਨਹੀਂ ਖਾਧੀ ਜਾਂਦੀ ਹੈਗੀ ਇਹ, ਥੋੜੀ ਜਿਹੀ ਗਰਮ ਹੁੰਦੀ ਆ। ਜਿਵੇਂ ਕਿ ਆਪਾਂ ਵਿੱਚ ਬਾਥੂ ਪਾ ਲਈਏ ਤਾਂ ਕੋਈ ਠੰਡੀ ਵੀ ਹੋ ਜਾਂਦੀ ਹੈ, ਬਾਥੂ ਠੰਡਾ ਹੁੰਦਾ ਹੈਗਾ। ਜਿਵੇਂ ਗੈਸ ਤੇਜ਼ਾਬ ਬਣਦਾ ਕਿਸੇ ਦੇ, ਤੇ ਉਹਨੂੰ ਬਾਥੂ ਚੰਗਾ ਬਹੁਤ ਜ਼ਿਆਦਾ। ਬਾਥੂ ਦੀ ਭੁਰਜੀ ਬਣਾਓ, ਚਟਨੀ ਬਣਾਓ।
ਬਾਥੂ ਆਪਣੇ ਤਾਂ ਲੱਗਿਆ ਵੀ ਬਹੁਤ ਆ ਉਧਰ।
ਹਾਂ, ਬਹੁਤ ਲੱਗਿਆ। ਆਪਾਂ ਸਾਗ ਬਣਾਵਾਂਗੇ ਇੱਕ ਦਿਨ।
ਭਖੜਾ ਹੀ ਪਾ ਲਾਂਗੇ ਵਿੱਚ ਮੰਮੀ।
ਭਖੜਾ ਸਾ ਹੋਵੇ।
ਦੂਜਾ ਕੀ ਨਾਂ ਸੀ ਉਹਦਾ?
ਭਖੜਾ ਬਣਾਵਾਂਗੇ, ਤਾਂਦਲਾ ਤੇ ਆਹ ਦੂਜਾ ਨਾਂ ਕੀ ਨਾਂ ਲੈਂਦੇ ਨੇ, ਬਾਥੂ। ਹੋ ਵਾਹਿਗੁਰੂ।
ਹਾਂ, ਆਪਾਂ ਨੂੰ ਹੁਣ ਪਤਾ ਨਹੀਂ, ਚੀਜ਼ਾਂ ਤਾਂ ਬਹੁਤ ਜ਼ਿਆਦੇ ਆ ਖਾਣ ਵਾਲੀਆਂ, ਆਪਾਂ ਨੂੰ ਪਤਾ ਨਹੀਂ ਹੈਗਾ ਵੀ ਜਿਵੇਂ ਹੁਣ ਆਪਣੇ ਪਿੰਡਾਂ ਵਿੱਚ ਤਾਂ ਚੀਜ਼ਾਂ, ਜਿਵੇਂ ਕੋਈ ਵੀ ਨਹਿਰ ਆਪਣੇ ਨੇੜੇ, ਉਹਦੇ ਵਿੱਚ ਬਹੁਤ ਬੂਟੀਆਂ ਜਿਹੜੀਆਂ ਆਪਾਂ ਖਾ ਸਕਦੇ ਹਾਂ। ਪਰ ਆਪਾਂ ਨੂੰ ਇੰਨੀ ਜਾਣਕਾਰੀ ਨਹੀਂ ਨਾ ਹੈਗੀ ਇਹਦੇ ਲਈ। ਹਾਂਜੀ, ਹੁਣ ਆਪਾਂ ਦਿੱਤੀਆਂ ਗਾਜਰਾਂ ਕੱਟ। ਹਾਂਜੀ, ਆਪਾਂ ਕੱਟਾਂਗੇ ਪਿਆਜ਼। ਹਾਂਜੀ, ਆਪਾਂ ਪਿਆਜ਼ ਕੱਟਣ ਲੱਗ ਗਏ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਤੇ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਤੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ। ਹਾਂਜੀ, ਹੁਣ ਆਪਾਂ ਪਿਆਜ਼ ਦਿੱਤੇ ਕੱਟ। ਪਿਆਜ਼ ਕੱਟ ਤੇ ਜੀ ਆਪਾਂ। ਹੁਣ ਆਪਾਂ ਆਲੂ ਕੱਟਣ ਲੱਗ ਗਏ। ਹਾਂਜੀ, ਆਪਾਂ ਆਲੂ ਦਿੱਤੇ ਕੱਟ। ਹੁਣ ਆਪਾਂ ਇਹਨਾਂ ਨੂੰ ਧੋਵਾਂਗੇ। ਧੋ ਕੇ ਜੀ ਹੁਣ ਆਪਾਂ ਚਲਾ ਲਿਆ ਗੈਸ। ਗੈਸ ਚਲਾ ਕੇ ਕੜਾਹੀ ਰੱਖ ਦਿੱਤੀ ਜੀ। ਹੁਣ ਜਦੋਂ ਇਹ ਸੁੱਕ ਗਿਆ ਪਾਣੀ ਇਹਦੇ ਵਿੱਚੋਂ, ਕੜਾਹੀ ਸੁੱਕ ਗਈ, ਫਿਰ ਪਾਵਾਂਗੇ ਜੀ ਤੇਲ। ਹਾਂਜੀ, ਹੁਣ ਆਪਾਂ ਤੇਲ ਪਾਉਣ ਲੱਗਦੇ ਆਂ ਜੀ। ਹੁਣ ਗਰਮ ਰੱਖਤਾ ਜੀ ਤੇਲ ਆਪਾਂ। ਹਾਂਜੀ, ਹੁਣ ਆਪਾਂ ਪਿਆਜ਼ ਪਾਉਣ ਲੱਗ ਗਏ ਜੀ।
ਪਿਆਜ਼ ਭੁੰਨਦੇ ਆ ਜੀ ਆਪਾਂ ਹੁਣ। ਹਾਂਜੀ, ਆਪਾਂ ਲਸਣ ਪਾਉਣੇ ਆ ਹੁਣ। ਹਾਂਜੀ, ਹੁਣ ਆਪਾਂ ਨੂਣ ਮਿਰਚ ਪਾ ਰਹੇ ਆ। ਹਾਂਜੀ, ਹੁਣ ਆਪਾਂ ਨੂਣ ਮਿਰਚ ਪਾ ਕੇ ਥੋੜਾ ਭੁੰਨਾਂਗੇ। ਹਾਂਜੀ, ਹੁਣ ਆਪਾਂ ਗਾਜਰਾਂ ਦਿੱਤੀਆਂ ਪਾ ਇਹਨਾਂ ਤੇ। ਗਾਜਰਾਂ ਆਲੂ ਦੋਨੇ ਇਕੱਠੇ ਪਾ ਦੇਣੇ ਆ ਜੀ। ਇੱਕ ਜੀ ਅਸੀਂ ਆਏ ਆ, ਸਾਡੇ ਘਰ ਦੇ ਵਿੱਚ ਕੋਈ ਵੀ ਨਾ ਕੋਈ ਮਸਾਲਾ ਇੰਨਾ ਖਾਂਦਾ ਤੇ ਨਾ ਹੀ ਅਸੀਂ ਕੋਈ ਜੀਰਾ ਜੂਰਾ ਇੰਨਾ। ਸਿੰਪਲ ਹੀ ਸਬਜ਼ੀ 'ਚ ਦਾਲ ਬਸ ਸਿੰਪਲ ਹੀ ਖਾ ਕੇ ਖੁਸ਼ ਹਾਂ। ਹਾਂਜੀ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਉਵੇਂ ਫਿਰ ਉਵੇਂ ਬਣਾ ਦਈਦੀ ਹੈ, ਤੇ ਵੈਸੇ ਊਂ ਅਸੀਂ ਘਰ ਵਿੱਚ ਸਿੰਪਲ ਹੀ ਖਾਂਦੇ ਹਾਂ, ਬਾਹਲੇ ਮਸਾਲੇ ਜਮੇ ਨਹੀਂ ਪਾਉਂਦੇ ਹੈਗੇ। ਹਾਂਜੀ, ਹੁਣ ਆਪਾਂ ਦਿੱਤੀ ਇਹਨੂੰ ਹਿਲਾ। ਹੁਣ ਆਪਾਂ ਪਾਉਣੇ ਆ ਭਖੜਾ। ਭਖੜਾ ਨਾਲ ਹੀ ਇਹਦੇ ਰਿੱਝ ਜੂਗਾ, ਜੇ ਮਗਰੋਂ ਪਾਇਆ ਥੋੜਾ ਕੱਚਾ ਰਹਿ ਜੂ ਫਿਰ, ਉਹਦੀਆਂ ਡੰਡੀਆਂ ਥੋੜੀਆਂ ਸਖਤ ਹੁੰਦੀਆਂ। ਵੇਖੋ ਜੀ ਕਿੰਨਾ ਸੋਹਣਾ ਲੱਗਦਾ ਵਿੱਚ ਭਖੜਾ ਪਾਇਆ ਸਬਜ਼ੀ ਦੇ, ਨਾਲੇ ਸਿਹਤ ਲਈ ਚੰਗਾ ਤੇ ਨਾਲੇ ਸਬਜ਼ੀ ਬੜੀ ਸੋਹਣੀ ਲੱਗਦੀ ਹੈ, ਜਿਵੇਂ ਆਪਾਂ ਧਨੀਆ ਪਾਉਣੇ ਆ ਚਾਹੇ ਮੇਥੀ ਪਾਉਣੇ ਆ, ਇਸ ਤਰ੍ਹਾਂ ਖਾਣ 'ਚ ਵੀ ਬਹੁਤ ਵਧੀਆ ਸੀਗੀ, ਬਹੁਤ ਸਵਾਦ ਸੀ।
ਹਾਂਜੀ, ਹੁਣ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਸਬਜ਼ੀ ਨੂੰ। ਬਸ ਤਾਂ 10-15 ਮਿੰਟ ਲੱਗਣਗੇ ਜੀ ਬਣਨ 'ਚ। ਥੋੜ੍ਹੀ ਜਿਹੀ ਗਾਜਰ ਵੱਧ ਟਾਈਮ ਲੈਂਦੀ ਹੈ ਜੀ। ਹਾਂਜੀ, ਆਪਾਂ ਹੁਣ ਕੜਾਹੀਆ ਦਿੱਤਾ ਢੱਕ।
ਕੜਾਈ ਆ।
ਕੜਾਹੀ ਢੱਕ ਦਿੱਤੀ।
ਕੜਾਈ
ਹਾਂਜੀ, ਹੁਣ ਆਪਾਂ ਹਿਲਾਉਣ ਲੱਗੇ ਆ।
10-15 ਮਿੰਟ ਤੋਂ ਬਾਅਦ ਆਪਾਂ ਹਿਲਾਉਣ ਲੱਗੇ।
ਹਾਂਜੀ।
10-15 ਮਿੰਟ ਢੱਕ ਕੇ ਰੱਖਿਆ ਸੀ। ਸਬਜ਼ੀ ਬਣ ਕੇ ਹੋ ਗਈ ਹੈ ਤਿਆਰ।
ਹਾਂਜੀ, ਸਬਜ਼ੀ ਬਣ ਕੇ ਤਿਆਰ ਹੋ ਗਈ ਜੀ। ਵੇਖੋ ਕਿੰਨੀ ਸੋਹਣੀ ਲੱਗਦੀ ਆ ਸਬਜ਼ੀ। ਵਿੱਚ ਭੱਖੜਾ ਪਾਇਆ, ਪਤਾ ਹੀ ਨਹੀਂ ਲੱਗਦਾ, ਵਿੱਚ ਹੀ ਵੇਖ ਲੈ ਰਲ ਗਿਆ। ਐ ਜਿਵੇਂ ਆਪਾਂ ਧਨੀਆ ਪਾਉਣੇ ਆ ਚ ਮੇਥੀ ਪਾਉਣੇ ਆ, ਉਵੇਂ ਹੀ ਬਣੀ ਆ ਸਬਜ਼ੀ, ਜਮਾਂ ਹੀ ਪਤਾ ਹੀ ਨਹੀਂ ਲੱਗਦਾ। ਹਾਂਜੀ, ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਇਹਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਹਾਂਜੀ, ਧੰਨਵਾਦ ਜੀ।
ਹੁਣ ਤੁਸੀਂ ਵੇਖ ਸਕਦੇ ਆ ਬਣੀ ਹੋਈ ਸਬਜ਼ੀ।
ਹਾਂਜੀ, ਵੇਖ ਲਓ।